ਅੱਜ ਆਪਾਂ ਤੁਹਾਡੀ ਖਾਤਰ ਲੈ ਕੇ ਆਏ ਜੀ ਜਮਾਂ ਇੱਕ ਸਪੈਸ਼ਲ ਜੀ ਤੇ ਬਹੁਤ ਹੀ ਸਵਾਦਿਸ਼ਟ ਚੀਜ਼, ਜਿਹੜੀ ਕਿ ਤੁਹਾਡੇ ਨਾਲ ਸਾਰੀ ਸਾਂਝੀ ਕਰਨ ਲੱਗੇ ਆ ਜੀ। ਆਪਾਂ ਲੈ ਕੇ ਆਏ ਅੱਜ ਤੁਹਾਡੀ ਖਾਤਰ ਜੀ ਮਟਰਾਂ ਦੇ ਕੋਫਤੇ, ਠੀਕ ਹੈ ਜੀ। ਕੋਈ ਕੱਦੂ ਦੇ ਕੋਫਤੇ ਬਣਾਉਣੇ ਆ ਜੀ ਤੇ ਕੋਈ ਕਾਸੇ ਦੇ ਬਣਾਉਣੇ ਤੇ ਕੋਈ ਕਾਸੇ ਦੇ, ਤੇ ਆਪਾਂ ਬਣਾਉਣੇ ਆ ਜੀ ਅੱਜ ਮਟਰਾਂ ਦੇ ਕੋਫਤੇ। ਤੇ ਮੈਂ ਜਿਹੜੇ ਮਟਰ ਕੱਢੇ ਪਏ ਸੀ ਤੇ ਉਹਨਾਂ ਦੇ ਵਿੱਚੋਂ ਇੱਕ ਕੌਲੀ ਭਰੀ ਤੇ ਉਹਦੇ ਵਿੱਚ ਪਾਈ ਜੀ ਆਪਣੇ ਗ੍ਰਾਈਂਡਰ ਦੇ ਵਿੱਚ, ਤੇ ਮਿਰਚ ਚੱਕੀ ਜੀ ਤੇ ਆਪਾਂ ਐਵੇਂ ਹੱਥ ਨਾਲ ਤੋੜ ਲਈ, ਕਰਦ ਮੈਨੂੰ ਥਿਆਈ ਨਹੀਂ ਗੀ। ਠੀਕ ਹੈ ਜੀ। ਮਟਰ ਆਪਾਂ ਇਕੱਠੇ ਲਿਆ ਕੇ ਚਾਰ ਪੰਜ ਕਿਲੋ ਲਿਆ ਕੇ ਤੇ ਕੱਢ ਲਈਦੇ ਨੇ ਤੇ ਮੁੜ ਕੇ ਉਹ ਥੋੜ੍ਹੇ ਥੋੜ੍ਹੇ ਕਰਕੇ ਵਰਤ ਲਈਦੇ ਆ। ਵਿੱਚ ਪਾਤਾ ਜੀ ਆਪਾਂ ਥੋੜ੍ਹਾ ਜਿਹਾ ਧਨੀਆ, ਤੇ ਹੁਣ ਆਪਾਂ ਰਹਿੰਦਾ ਖੁੰਦਾ ਵਿੱਚ ਪਾ ਦਿਆਂਗੇ ਜੀ ਥੋੜ੍ਹਾ ਜਿਹਾ ਪਾਣੀ, ਕਿਉਂਕਿ ਰਗੜਨੇ ਸੌਖੇ ਹੋ ਜਾਣਗੇ, ਨਹੀਂ ਤਾਂ ਇਹ ਫਿਰ ਰਗੜੇ ਨਹੀਂ ਨਾ ਜਾਂਦੇ, ਅੱਧ ਪਚੱਧ ਜਿਹਾ ਰਹਿ ਜਾਂਦਾ ਹੈਗਾ, ਵਿੱਚ ਅੱਧੇ ਰਗੜੇ ਜਾਂਦੇ ਆ ਤੇ ਅੱਧੇ ਰਹਿ ਜਾਂਦੇ ਆ। ਧਨੀਆ ਵਿਚਾਰਾ ਕਿਤੇ ਤੁਰਿਆ ਫਿਰਦਾ, ਸੁੱਕੇ ਰਗੜੇ ਨਹੀਂ ਜਾਂਦੇ, ਹੁਣ ਇਹ ਪਾਣੀ ਨਾਲ ਵਧੀਆ ਰਗੜੇ ਜਾਣਗੇ। ਆਪਾਂ ਕੀ ਕਰਨਾ ਜੀ, ਸਾਰਿਆਂ ਤੋਂ ਪਹਿਲਾਂ ਆਪਾਂ ਇਹਨੂੰ ਰਗੜਨਾ ਹੈਗਾ। ਰਗੜ ਕੇ ਫਿਰ ਉਸ ਤੋਂ ਬਾਅਦ ਜਦੋਂ ਆਪਾਂ ਕੀ ਕਰਨਾ, ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਮਾਮੂਲੀ ਜਿਹਾ ਹੋਰ ਪਾਓ, ਮੈਨੂੰ ਲੱਗਦਾ ਇਹ ਇਹਨਾਂ ਦਾ ਕੰਮ ਹਜੇ ਕੱਚਾ ਰਹਿ ਗਿਆ। ਠੀਕ ਹੈ ਜੀ। ਦੂਜੇ ਪਾਸੇ ਆਪਾਂ ਚੱਕਿਆ ਜੀ ਗੈਸ ਚੁੱਲ੍ਹਾ ਤੇ ਰੱਖ ਲਿਆ ਆਪਣਾ, ਤੇ ਉਹ ਦੂਜੇ ਪਾਸੇ ਆਪਾਂ ਉਹ ਡੱਬਾ ਵੀ ਚੱਕ ਲਿਆ ਜਿਹਦੇ ਵਿੱਚ ਇਹ ਇਹਨਾਂ ਨੂੰ ਆਪਾਂ ਰਗੜਿਆ ਸੀਗਾ। ਰਗੜ ਕੇ ਆਪਾਂ ਥੋੜ੍ਹੇ ਜਿਹੇ ਕੌਲੀ 'ਚ ਕੱਢ ਕੇ ਰੱਖ ਲੈਣੇ ਨੇ। ਠੀਕ ਹੈ ਜੀ। ਮੇਰੇ ਤੋਂ ਕੱਲੀ ਜਾਣੀ ਹੈ ਤੇ ਕੈਮਰਾ ਲੋਟ ਨਹੀਂ ਆਉਂਦਾ, ਤੇ ਬਸ ਦੋ ਚਮਚੇ ਨਾ ਇਹ ਪੇਸਟ ਦੇ ਆਪਾਂ ਅੱਡ ਕੱਢ ਲੈਣੇ ਆ, ਤੇ ਜਿਹੜਾ ਬਾਕੀ ਬਚਦਾ ਜੀ ਗ੍ਰਾਈਂਡਰ ਦੇ ਵਿੱਚ ਤੇ ਉਹ ਆਪਾਂ ਕੱਢ ਲਿਆ ਜੀ ਕੌਲੇ ਦੇ ਵਿੱਚ। ਆਪਾਂ ਚੱਕ ਕੇ ਉਹਨੂੰ ਕੌਲੇ ਦੇ ਵਿੱਚ ਕੱਢ ਲੈਣਾ, ਤੇ ਉਹਦੇ ਵਿੱਚ ਆਪਾਂ ਅੱਗੇ ਕੀ ਪਾਉਣ ਲੱਗਿਆ, ਥੋੜ੍ਹਾ ਜਿਹਾ ਬੇਸਣ। ਠੀਕ ਹੈ ਜੀ। ਕੋਫਤੇ ਤਿਆਰ ਕਰਨੇ ਆ। ਤੁਸੀਂ ਹੁਣ ਦੇਖੀ ਜਾਇਓ ਭਾਈ ਕੁੜੀਓ, ਜਿਵੇਂ ਆਪਾਂ ਤਰੀਕਾ ਦੱਸੀ ਜਾਂਦੇ ਆ, ਬਣਦੇ ਬੜੇ ਸਵਾਦ ਹੈ। ਮੈਂ ਕਹਿੰਦੀ ਹਾਂ ਜਮਾਂ ਐਨ ਸਪੈਸ਼ਲ ਜੀ ਸਬਜ਼ੀ ਹੈ ਇਹ। ਥੋੜ੍ਹਾ ਜਿਹਾ ਨਮਕ ਪਾ ਲਓ ਤੇ ਥੋੜ੍ਹੀਆਂ ਜਿਹੀਆਂ ਮਿਰਚਾਂ ਤੇ ਥੋੜ੍ਹੀ ਜਿਹੀ ਹਲਦੀ, ਮਾੜਾ ਮਾੜਾ ਬਸ ਇਹਨੂੰ ਟੂਣਾ ਜਿਹਾ ਕਰ ਦਿਓ ਵੀ ਥੋੜ੍ਹਾ ਥੋੜ੍ਹਾ ਪਾ ਲਿਆ, ਬਾਹਲਾ ਨਹੀਂ ਪਾਉਣਾ ਕਿਤੇ ਇਹ ਕਰਾਰੇ ਜਿਹੇ ਅੱਡੀ ਲੱਗੀ ਜਾਣ। ਆਪਾਂ ਤਰੀ ਦੇ ਵਿੱਚ ਪਾਉਣਾ ਹੈਗਾ ਨਮਕ ਮਿਰਚ। ਐਂ ਤਾਂ ਤੁਸੀਂ ਸਾਰੀਆਂ ਸਿਆਣੀਆਂ ਵਧੀਆ ਕੰਮ ਕਰਦੀਆਂ ਹਨਾ, ਪਰ ਥੋੜ੍ਹਾ ਜਿਹਾ ਮੈਂ ਤਰੀਕਾ ਦੱਸ ਦਿੰਦੀ ਹਾਂ। ਤੇ ਆਪਾਂ ਚੱਲਿਆ ਜੀ ਗੈਸ ਚੁੱਲ੍ਹਾ ਚਲਾਇਆ ਤੇ ਇਹਦਾ ਆਪਾਂ ਕੀਤਾ ਜੀ ਮਹੂਰਤ, ਤੇ ਆਹ ਲਓ ਜੀ ਆਪਾਂ ਰੱਖ ਲਿਆ ਜੀ ਪਾਣੀ। ਠੀਕ ਹੈ ਜੀ। ਪਾਣੀ ਆਪਾਂ ਇਹਦੇ ਵਿੱਚ ਰੱਖ ਲਿਆ ਜੀ ਆਪਣੇ ਟੋਪੀਏ ਦੇ ਉੱਤੇ, ਤੇ ਉੱਤੇ ਧਰ ਲਈ ਆਪਾਂ ਪਲੇਟ, ਤੇ ਪਲੇਟ ਨੂੰ ਲਾ ਲਿਆ ਤੇਲ। ਹੁਣ ਤੁਸੀਂ ਕਹੋਗੇ ਵੀ ਪਲੇਟ ਨੂੰ ਤੇਲ ਲਾ ਕੇ ਇਹਦਾ ਕੀ ਕਰਨਾ ਸੀ, ਵੀ ਪਲੇਟ ਨੂੰ ਤੇਲ ਕਿਉਂ ਲਾਇਆ, ਇਹ ਵੀ ਤੁਹਾਨੂੰ ਆਪਾਂ ਦੱਸਣ ਲੱਗੇ ਹਾਂ। ਆਪਾਂ ਪਲੇਟ ਨੂੰ ਤੇਲ ਲਾ ਕੇ ਦੇ ਇਹਦੇ ਉੱਤੇ ਇਹਦੇ ਕੋਫਤੇ ਜੇ ਉਹ ਬਣਾ ਦੇਣੇ ਆ ਜੀ, ਬੜੀਆਂ ਜਿਹੀਆਂ ਟੁੱਕ ਦੇਣੀਆਂ ਨੇ ਕੋਫਤੇ, ਜਾਣੀ ਕਿ ਉੱਤੇ ਧਰ ਦੇਣੇ ਆ। ਇਹ ਹੋਣਗੇ ਜੀ ਭਾਫ ਨਾਲ ਤਿਆਰ। ਠੀਕ ਹੈ ਜੀ। ਇਹ ਭਾਫ ਨਾਲ ਤਿਆਰ ਹੋ ਕੇ ਬਾਹਲੇ ਵਧੀਆ ਬਣਦੇ ਨੇ। ਆਪਾਂ ਜੇ ਤਲਾਂਗੇ ਤੇ ਫਿਰ ਤਾਂ ਇਹ ਸਵਾਦ ਨਹੀਂ ਬਣਦੇ ਇੰਨੇ ਤਲੇ ਹੋਏ। ਆਪਾਂ ਇਹਨਾਂ ਨੂੰ ਜਮਾਂ ਭਾਫ ਨਾਲ ਤਿਆਰ ਕਰਨਾ। ਤੇ ਦੂਜੇ ਪਾਸੇ ਆਪਣਾ ਆਹ ਗ੍ਰਾਈਂਡਰ ਜਿਹਾ ਤਾਂ ਉਹਦੇ ਨਾਲ ਮਟਰਾਂ ਦੇ ਨਾਲ ਹੋਇਆ ਹੀ ਪਿਆ ਸੀਗਾ ਹਨਾ ਉਧਰ ਗੁਦਰ, ਤੇ ਆਪਾਂ ਇਹਦੇ ਵਿੱਚ ਪਾ ਲਏ ਜੀ ਪਿਆਜ਼ ਤੇ ਲਸਣ। ਲਸਣ ਤੇ ਪਿਆਜ਼ ਪਾ ਲਿਆ, ਤੇ ਲਸਣ ਤੇ ਪਿਆਜ਼ ਪਾ ਕੇ ਤੇ ਆਪਾਂ ਇਹਨੂੰ ਦਿੱਤਾ ਜੀ ਰਗੜ, ਤੇ ਉਧਰ ਟਮਾਟਰ ਆਪਾਂ ਚੀਰ ਰੱਖਿਆ ਹੈਗਾ, ਉਹ ਨਿੱਕਾ ਨਿੱਕਾ ਕੱਟ ਕੇ ਊਂ ਪਾ ਲਾਂਗੇ। ਆਹ ਦੇਖੋ ਜੀ ਤਿਆਰ ਹੋ ਰਹੇ ਨੇ। ਠੀਕ ਹੈ। ਦੂਜੇ ਪਾਸੇ ਹੁਣ ਇਹ ਤਿਆਰ ਹੋ ਜਾਣਗੇ ਜੀ, ਇਹ ਤਾਂ ਭਾਫ ਨਾਲ ਤਿਆਰ ਹੋ ਹੀ ਜਾਣੇ, ਤੇ ਆਪਾਂ ਆਪਦਾ ਕੰਮ ਚਲਾਈਏ ਦੂਜਾ। ਆਪਾਂ ਚੱਕਿਆ ਜੀ ਮਿੱਟੀ ਦਾ ਆਹ ਹਾਂ, ਹਾਂਡੀ ਜੀ, ਚਟੂਰਾ ਜਿਹਾ ਚੱਕਿਆ ਮਿੱਟੀ ਦਾ ਤੇ ਇਹ ਮੈਂ ਲਿਆ ਰੱਖਿਆ ਜੀ। ਇਹਦੇ ਵਿੱਚ ਮੈਂ ਸਬਜ਼ੀ ਬਣਾਉਣੀ ਹੁੰਦੀ ਹੈ, ਦਾਲ ਵੀ ਬਣਾ ਲੈਂਦੀ ਹਾਂ, ਸਾਰੀ ਚੀਜ਼ ਬਣ ਜਾਂਦੀ ਹੈ, ਇਹ 'ਚ ਖਿਚੜੀ ਵਗੈਰਾ ਬਣ ਜਾਂਦੀ ਹੈਗੀ ਹੈ ਜੀ। ਇਹਦਾ ਮੈਨੂੰ ਬਾਹਲਾ ਸੁੱਖ ਹੈਗਾ, ਮੈਂ ਇਹਦੇ 'ਚ ਬਣਾ ਲੈਂਦੀ ਹਾਂ। ਤੇ ਆਪਾਂ ਕੀ ਕੀਤਾ ਜੀ, ਇਹਦੇ ਵਿੱਚ ਪਾਇਆ ਤੇਲ ਤੇ ਥੋੜ੍ਹਾ ਜਿਹਾ ਪਾਇਆ ਜੀ ਜੀਰਾ, ਤੇ ਜੀਰਾ ਹੁਣ ਤੜਕ ਫੜਕ ਹੋ ਜੂ। ਤੇ ਦੂਜੇ ਪਾਸੇ ਆਪਾਂ ਜਿਹੜਾ ਲਸਣ ਪਿਆਜ਼ ਕੀਤਾ ਸੀ ਜੀ ਤਿਆਰ, ਆਪਾਂ ਰਗੜਿਆ ਸੀਗਾ, ਤੇ ਉਹਨੂੰ ਆਪਾਂ ਇਹਦੇ ਵਿੱਚ ਪਾ ਕੇ ਤੇ ਹੁਣ ਆਪਾਂ ਇਹਦੇ ਵਿੱਚ ਕੜਛੀ ਫੇਰਤੀ। ਹੁਣ ਆਪਾਂ ਕੀ ਕਰਾਂਗੇ ਜੀ, ਇਹਦੇ ਵਿੱਚ ਨਮਕ ਮਿਰਚ ਮਸਾਲਾ ਪਾ ਦਿਆਂਗੇ ਸਾਰਾ ਜਿੰਨਾ ਜਿੰਨਾ ਪਾਉਣਾ, ਕਿਉਂਕਿ ਨਹੀਂ ਤਾਂ ਨਾ ਇਹਦੇ ਛਿੱਟੇ ਜੇ ਵੱਜੀ ਜਾਣਗੇ, ਇਹ ਬੁਲਬੁਲੇ ਜਿਹੇ ਉੱਠਣ ਲੱਗ ਜਾਂਦੇ ਨੇ ਮਸਾਲੇ ਦੇ। ਠੀਕ ਹੈ ਜੀ। ਆਹ ਲਓ ਜੀ ਮਸਾਲਾ ਆਹ ਮੇਰਾ ਪਾ ਕੇ ਰੱਖਿਆ ਹੋਇਆ ਸੀ ਤੇ ਉਹਦੇ ਵਿੱਚ ਡੱਬੀਆਂ ਜਿਹੀਆਂ ਖਾਲੀ ਨਹੀਂ ਸੀਗੀਆਂ, ਦੋ ਤਾਂ ਮੈਂ ਮਿਰਚਾਂ ਦੀਆਂ ਭਰਤੀਆਂ ਤੇ ਦੋ ਨਮਕ ਦੀਆਂ ਭਰਤੀਆਂ, ਨਹੀਂ ਤੇ ਇੱਕ ਇੱਕ ਭਰੀ ਦੀ ਹੁੰਦੀ ਹੈ। ਮੇਰੇ ਕੋਲ ਸੀ ਫਾਲਤੂ, ਮੈਂ ਆਖਿਆ ਚੱਲ ਕਿੱਧਰ ਇਹਨੂੰ ਸਾਂਭਦੀ ਫਿਰੂੰਗੀ। ਉਧਰੋਂ ਆਪਣਾ ਮਸਾਲਾ ਤਿਆਰ ਹੋ ਗਿਆ ਤੇ ਆਪਾਂ ਪਾਤਾ ਜੀ ਵਿੱਚ ਟਮਾਟਰ। ਠੀਕ ਹੈ ਜੀ। ਟਮਾਟਰ ਪਾ ਕੇ ਨਾ ਆਪਾਂ ਹੁਣ ਤੇ ਇਹਦੇ ਵਿੱਚ ਕੀ ਕਰਨਾ, ਜਿਹੜਾ ਪੇਸਟ ਨਹੀਂ ਰੱਖਿਆ ਸੀ ਆਪਾਂ ਥੋੜ੍ਹਾ ਜਿਹਾ ਮਟਰਾਂ ਦਾ ਮਟਰਾਂ ਦਾ ਪੇਸਟ ਜਿਹੜਾ ਰੱਖਿਆ ਸੀ ਉਹ ਪਾਤਾ ਜੀ, ਤੇ ਵਿੱਚ ਪਾਤੀ ਜੀ ਆਪਾਂ ਦਹੀਂ। ਕੋਫਤਿਆਂ ਦੇ ਵਿੱਚ ਦਹੀਂ ਪਾਉਣੀ ਜ਼ਰੂਰੀ ਹੈ ਜੀ, ਫਿਰ ਇਹ ਟੇਸਟੀ ਬਹੁਤ ਬਣਦੇ ਨੇ। ਆਹ ਲਓ ਜੀ, ਸੰਘਣੀ ਸੰਘਣੀ ਬਣ ਗਈ ਤਰੀ ਇਹ। ਆਪਾਂ ਥੋੜ੍ਹਾ ਜਿਹਾ ਚਿਰ ਇਹਨੂੰ ਢੱਕ ਦੇਣਾ, ਨਹੀਂ ਤੇ ਛਿੱਟਿਆਂ ਨਾਲ ਆਪਾਂ ਨੂੰ ਭਰ ਦੂਗੇ, ਆਪਣੇ ਕੱਪੜਿਆਂ ਦੇ ਉੱਤੇ ਛਿੱਟੇ ਪੈ ਜਾਣਗੇ। ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਢੱਕ ਦਿਓ। ਪਾਣੀ ਆਪਾਂ ਜ਼ਿਆਦਾ ਪਾ ਨਹੀਂ ਸਕਦੇ, ਨਹੀਂ ਫਿਰ ਇਹ ਨਾ ਵਧੀਆ ਸਵਾਦ ਜੀ ਨਹੀਂ ਬਣਦੀ ਤਰੀ। ਇਹਨੂੰ ਹੁਣ ਮਸਾਲੇ ਦੇ ਨਾਲ ਵਧੀਆ ਇਹ ਆ ਦੇਖੋ ਤੁਸੀਂ ਕਿਵੇਂ ਇਹਨੇ ਘਿਓ ਤੇਲ ਛੱਡਤਾ ਤੇ ਵਧੀਆ ਹੋ ਗਿਆ ਜੀ ਮਸਾਲਾ ਤਿਆਰ। ਤੇ ਆਪਾਂ ਚੱਕੇ ਆਪਣੇ ਕੋਫਤੇ ਜਿਹੜੇ ਆਪਾਂ ਬਣਾਏ ਸੀ ਭਾਫ ਦੇ ਕੇ, ਉਹ ਹੋ ਗਏ ਤਿਆਰ ਜੀ। ਤੇ ਵਿੱਚ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਪਾਣੀ ਪਾ ਦੇਣਾ, ਕਿਉਂਕਿ ਫਿਰ ਨਹੀਂ ਤਾਂ ਨਾ ਇਹ ਜ਼ਿਆਦੇ, ਨਾਲੇ ਤਾਂ ਇਹ ਸੰਘਣਾ ਵਾਲਾ ਬਣ ਜੂਗਾ, ਸੰਘਣਾ ਜਾਂ ਜ਼ਿਆਦਾ ਸਵਾਦ ਨਹੀਂ ਲੱਗਦਾ। ਤੇ ਆਹ ਲਓ ਜੀ, ਆਪਾਂ ਹੁਣ ਢੱਕਤਾ। ਤੇ ਹੁਣ ਮੈਨੂੰ ਤੁਸੀਂ ਐਂ ਦੱਸੋ ਵੀ ਮੇਰੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕੌਣ ਕੌਣ ਆਪਣੀ ਵੀਡੀਓ ਨੂੰ ਦੇਖ ਰਿਹਾ ਹੈ ਤੇ ਕਿਹਨੂੰ ਕਿਹਨੂੰ ਆਪਣੀ ਵੀਡੀਓ ਪਸੰਦ ਆਉਂਦੀ ਹੈ। ਭਾਈ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ। ਬਹੁਤ ਪਿਆਰ ਮਿਲਦਾ ਮੈਨੂੰ ਤੁਹਾਡੇ ਵੱਲੋਂ, ਵਧੀਆ ਕਮੈਂਟ ਹੁੰਦੇ ਨੇ ਤੁਹਾਡੇ ਮਿੱਠੇ ਮਿੱਠੇ, ਤੇ ਮੈਨੂੰ ਵੀ ਪਤਾ ਲੱਗ ਜਾਂਦਾ ਵੀ ਕਿਹੜੀਆਂ ਫੈਮਲੀਆਂ ਕਿਹੜੇ ਪਿੰਡ ਤੋਂ ਮੇਰੇ ਨਾਲ ਜੁੜੀਆਂ ਹੋਈਆਂ ਨੇ ਤੇ ਕਿਵੇਂ ਤੁਹਾਨੂੰ ਮੇਰੀਆਂ ਵੀਡੀਓ ਲੱਗਦੀ ਹੈ, ਤੇ ਕਿਹਨੇ ਕਿਹਨੇ ਆਪਣੇ ਭਾਈ ਮੇਰੀ ਦੇਖ ਕੇ ਵੀਡੀਓ ਤੇ ਧਰ ਲਈ ਕੜਾਹੀ ਕੁੜੀਓ, ਦੱਸਿਆ ਕਰੋ, ਠੀਕ ਹੈ ਨਾ। ਤੇ ਆਹ ਲਓ ਜੀ, ਆਪਣੀ ਸਬਜ਼ੀ ਹੋ ਗਈ ਤਿਆਰ, ਮਟਰ ਦੇ ਕੋਫਤੇ ਹੋ ਗਏ ਤਿਆਰ, ਤੇ ਉੱਤੇ ਪਾਤਾ ਜੀ ਆਪਾਂ ਧਨੀਆ। ਧਨੀਆ ਪਾ ਕੇ ਆਪਾਂ ਥੋੜ੍ਹਾ ਜਿਹਾ ਇਹਨੂੰ ਕਰਤਾ ਬੰਦ। ਬੰਦ ਕਰਕੇ ਤੇ ਜੀ ਹੁਣ ਆਪਾਂ ਚੱਕਾਂਗੇ ਤੇ ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਤੇ ਸਬਜ਼ੀ ਆਪਣੀ ਹੋ ਗਈ ਵਧੀਆ। ਤੇ ਮੈਂ ਕਹਿੰਦੀ ਹਾਂ ਹੁਣ ਆਪਾਂ ਸਮਾਨ ਸਮੂਨ ਆਪਣਾ ਜਿੰਨਾ ਵੀ ਆਪਣਾ ਇੱਧਰ ਉੱਧਰ ਖਿਲ ਰਿਹਾ ਸੀ ਸਾਰਾ ਸੈੱਟ ਕਰ ਦੇਣਾ, ਠੀਕ ਹੈ ਜੀ। ਸਾਰਾ ਸੈੱਟ ਵੈੱਟ ਕਰਕੇ ਦੇਖੋ ਤੁਸੀਂ ਕਿਵੇਂ ਤੇਲ ਘਿਓ ਛੱਡਤਾ। ਤੇ ਚਲੋ ਜੀ ਆਪਾਂ ਹੁਣ ਕਰਾਂਗੇ ਇੰਜੋਏ ਤੇ ਪਤਲੇ ਪਤਲੇ ਬਣਾਵਾਂਗੇ ਫੁਲਕੇ, ਤੇ ਫੁਲਕੇ ਬਣਾ ਕੇ ਨਾਲ ਗਰਮ ਗਰਮ ਆਪਾਂ ਖਾਵਾਂਗੇ ਜੀ ਮਟਰਾਂ ਦੇ ਉਹ ਕੀ ਕਹਿੰਦੇ ਹੁੰਦੇ ਆ, ਮੈਂ ਤਾਂ ਭੁੱਲ ਜਾਂਦੀ ਹਾਂ ਵਿੱਚ, ਕੋਫਤੇ, ਮਟਰਾਂ ਦੇ ਕੋਫਤੇ ਬਣਾ ਕੇ ਤੇ ਆਪਾਂ ਕਰ ਲਏ ਤਿਆਰ। ਲਓ ਜੀ ਬਣ ਗਈ ਨਾ ਵਧੀਆ, ਮੈਂ ਕਹਿੰਦੀ ਹਾਂ ਟਹਿ ਟਹਿ ਕਰਦੀ ਹਨਾ। ਤੇ ਚਲੋ ਦੱਸੋ ਜੀ ਫਿਰ ਕਿਵੇਂ ਬਣੀ ਆਪਣੇ ਮਟਰਾਂ ਦੇ ਕੋਫਤੇ ਤੇ ਕਿਵੇਂ ਲੱਗੀ ਤੁਹਾਨੂੰ ਆਪਣੀ ਬਣਾਈ ਹੋਈ ਸਬਜ਼ੀ। ਤੇ ਚਲੋ ਠੀਕ ਹੈ ਜੀ, ਕਰੋ ਮਿੱਠੇ ਮਿੱਠੇ ਕਮੈਂਟ।